ਲੋਕ ਸਭਾ ਸੀਟ ਹਲਕਾ ਸੰਗਰੂਰ ਤੋਂ ਸਾਫਕਾ ਵਿਧਾਇਕ ਰਹੇ ਦਲਵੀਰ ਸਿੰਘ ਗੋਲਡੀ ਹੋਰਾਂ ਦੀ ਇਹ ਪੋਸਟ ਸੋਸ਼ਲ ਮੀਡੀਆ ਉੱਤੇ ਖੂ ਵਿਰਲ ਹੋ ਰਹੀ ਹੈ ਦਲਵੀਰ ਸਿੰਘ ਗੋਲਡੀ ਦੀ ਇਸ ਪੋਸਟ ਨੇ ਮੁਰ ਤੋਂ ਸਾਫ ਕਰ ਦਿੱਤਾ ਕਿ ਉਹ ਕਾਂਗਰਸ ਪਾਰਟੀ ਤੋਂ ਅਜੇ ਵੀ ਖਫਾਨੇ ਇਸ ਲਈ ਕਿਹਾ ਜਾ ਰਿਹਾ ਹੈ ਕਿ ਉਹ ਛੇਤੀ ਹੀ ਕਾਂਗਰਸ ਨੂੰ ਅਲਵਿਦਾ ਕਹਿ ਕੇ ਕਿਸੇ ਹੋਰ ਪਾਰਟੀ ਦਾ ਪੱਲਾ ਫੜ ਸਕਦੇ ਨੇ ਸਾਫਾ ਵਿਧਾਇਕ ਤੇ ਸੰਗਰੂਰ ਲੋਕ ਸਭਾ ਸੀਟ ਤੋਂ ਕਾਂਗਰਸ ਦੇ ਦਾਵੇਦਾਰ ਰਹੇ ਗੋਲਡੀ ਕਾਂਗਰਸ ਤੇ ਖਾਸ ਕਰਕੇ ਸੁਖਪਾਲ ਖੈਰਾ ਨੂੰ ਝਟਕਾ ਦੇਣ ਦੀ ਤਿਆਰੀ ਵਿੱਚ ਲਗੇ ਨਜ਼ਰ ਆ ਰਹੇ ਨੇ ਦਰਸਲ ਗੋਲਡੀ ਨੇ ਸੋਸ਼ਲ ਮੀਡੀਆ ਉੱਤੇ ਇੱਕ ਪੋਸਟ ਸਾਂਝੀ ਕੀਤੀ ਹੈ ਜਿਸ ਤੋਂ ਬਾਅਦ ਇਸ ਨੇ ਸੰਗਰੂਰ ਦੀ ਸਿਆਸਤ ਦੇ ਵਿੱਚ ਗਰਮਾਹਟ ਪੈਦਾ ਕਰ ਦਿੱਤੀ 골ਡੀ ਨੇ 소셜 미디어 ਉੱਤੇ ਲਿਖਿਆ ਕਿ ਸੋਚਦੇ ਹਾਂ ਇੱਕ ਨਵਾਂ ਕੋਈ ਰਾਹ ਬਣਾ ਲਈਏ ਕਿੰਨਾ ਚਿਰ ਉਹ ਰਾਹ ਪੁਰਾਣੇ ਲੱਭਦੇ ਰਹਾਂਗੇ ਰੁਕ ਗਈ ਇਸ ਜ਼ਿੰਦਗੀ ਨੂੰ ਤੱਕੇ ਦੀ ਲੋੜ ਹੈ ਇੱਕ ਵਾਰ ਚੱਲ ਪਏ ਤਾਂ ਫਿਰ ਵਗਦੇ ਰਹਾਂਗੇ ਹਨੇਰਿਆਂ ਦੀ ਰਾਤ ਵਿੱਚ ਚਾਨਣ ਦੀ ਲੋੜ ਹੈ ਦੀਵੇ ਨਹੀਂ ਜਗ ਨੂੰ ਸਹੀ ਪਰ ਜਗ ਦੇ ਰਹਾਂਗੇ ਗਲਬੀਰ ਸਿੰਘ ਗੋਲਡੀ ਦੀ ਇਸ ਪੋਸਟ ਨੇ ਮੋੜ ਤੋਂ ਸਾਫ ਕਰ ਦਿੱਤਾ ਕਿ ਉਹ ਕਾਂਗਰਸ ਤੋਂ ਅਜੇ ਵੀ ਖਫਾ ਨੇ ਇਸੇ ਲਈ ਕਿਹਾ ਜਾ ਰਿਹਾ ਹੈ ਕਿ ਉਹ ਜਲਦ ਹੀ ਕਾਂਗਰਸ ਪਾਰਟੀ ਨੂੰ ਅਲਵਿਦਾ ਕਹਿ ਕੇ ਕਿਸੇ ਹੋਰ ਪਾਰਟੀ ਦੇ ਵਿੱਚ ਸ਼ਾਮਲ ਹੋ ਸਕਦੇ ਨੇ ਜਦੋਂ ਇਸ ਬਾਬਤ ਸੁਖਪਾਲ ਸਿੰਘ ਖੈਰਾ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਗੋਲਡੀ ਇੱਕ ਭਾਵੁਕ ਵਿਅਕਤੀ ਨੇ ਸ਼ਾਇਦ ਉਹਨਾਂ ਨੇ ਅਜਹੀਆਂ ਪੋਸਟਾਂ ਪਹਿਲਾਂ ਵੀ ਸੋਸ਼ਲ ਮੀਡੀਆ ਤੇ ਪਾਈਆਂ ਹੋਣ ਸਿਸ ਵਰਕ ਇਸ ਤਰ੍ਹਾਂ ਦਾ ਤਜਰਬਾ ਕਰ ਰਹੀ ਹੈ ਕਿ ਭਲਾ ਤੋਂ ਖੈਰਾ ਨੂੰ ਸੰਗਰੂਰ ਲਿਆਂਦਾ ਗਿਆ ਸੰਗਰੂਰ ਤੋਂ ਵਿਜੇਂਦਰ ਸਿੰਘ ਲਾ ਨੂੰ ਆਨੰਦਪੁਰ ਭੇਜਿਆ ਗਿਆ ਪਾਰਟੀ ਪ੍ਰਧਾਨ ਨੂੰ ਲੁਧਿਆਣੇ ਤੋਂ ਘੜਾ ਰਹੀ ਹੈ ਦੇਖੋ ਗੱਲ ਇਹ ਹੈ ਕਿ ਮੈਂ ਆਪਣੇ ਮੁਤਲਕ ਤਾਂ ਸਿਰਫ ਇਹ ਕਹੂੰਗਾ ਕਿ ਮੈਂ ਇਲੈਕਸ਼ਨ ਦੀ ਮੈਂ ਸੰਗਰੂਰ ਦੀ ਟਿਕਟ ਨਹੀਂ ਮੰਗੀ ਸੀ ਪਾਰਟੀ ਨੇ ਪਿਛਲੇ ਮੈਨੂੰ ਲੱਗਦਾ ਕਾਫੀ ਅਰਸੇ ਤੋਂ ਮੇਰੀ ਐਕਟੀਵਿਟੀ ਵਾਚ ਕਰਦੇ ਸੀਗੇ ਔਰ ਜੋ ਕੁਝ ਮੇਰੇ ਨਾਲ ਵਿਕਟਿਮਾਈਜੇਸ਼ਨ ਹੋਈ ਝੂਠੇ ਪਰਚੇ ਹੋਏ ਜੇਲ੍ਹ ਛੁੱਟੇ ਗਿਆ ਕਿਤੇ ਨਾ ਕਿਤੇ ਹੋਰ ਨਾ ਕਾਰਨਾ ਕਰਕੇ ਮੇਰੀ ਜਿਹੜੀ ਪਰਫਾਰਮੈਂਸ ਵਿਧਾਨ ਸਭਾ ਦੇ ਅੰਦਰ ਬਾਹਰ ਇਹਨੂੰ ਮੱਦੇ ਨਜ਼ਰ ਰੱਖ ਕੇ ਉਹਨਾਂ ਨੂੰ ਕੰਫੀਡੈਂਸ ਸੀਗਾ ਕਿ ਸੰਗਰੂਰ ਕਿਉਂਕਿ ਇਹ ਕਲੇਮ ਕਰਦੇ ਨੇ ਕਿ ਸਾਡੀ ਰਾਜਤਾਨੀਆਂ ਉੱਥੇ ਉਹਨਾਂ ਨੂੰ ਲੱਗਦਾ ਸੀਗਾ ਕਿ ਖੇਰੇ ਨੂੰ ਲੜਾਇਆ ਜਾਵੇ ਤਾਂ ਕਰਕੇ ਮੈਂ ਲੜਾਈ ਲੜਨਾ ਇੱਥੇ ਔਰ ਦੂਸਰੇ ਜਿਹੜੇ ਭੇਜਨੇ ਨੇ ਐ ਲੱਗ ਰਿਹਾ ਵਾ ਕਿ ਪਾਰਟੀ ਚੋਂਦੀ ਆ ਕੇ ਜਿਹੜੇ ਸੀਨੀਅਰ ਬਣੇ ਹੋਏ ਨੇ ਪਾਰਟੀ ਦੇ ਵਿੱਚ ਜਿਨ੍ਹਾਂ ਨੂੰ ਨਵਾਜਿਆ ਗਿਆ ਪਹਿਲਾਂ ਮੌਕੇ ਦਿੱਤੇ ਗਏ ਚਾਹੇ ਉਹ ਪੀਸੀਸੀ ਪ੍ਰੈਜ਼ੀਡੈਂਟ ਹੈ ਚਾਹੇ ਕੋਈ ਫਾਰਮਰ ਮਨਿਸਟਰ ਹੈ ਉਹਨਾਂ ਲੋਕਾਂ ਨੂੰ ਮੈਦਾਨ ਦੇ ਵਿੱਚ ਉਤਾਰਿਆ ਤੁਸੀਂ ਦੇਖ ਲਿਆ ਕਿ ਸੁਖਜਿੰਦਰ ਸਿੰਘ ਰੰਦਾਵਾ ਸਾਡੇ ਬੜੇ ਜੋਗ ਉਮੀਦਵਾਰ ਨੇ ਗੁਰਦਾਸਪੁਰ ਤੋਂ ਵਿਜਿੰਦਰ ਸਿੰਘਲਾ ਨੂੰ ਆ ਆਨੰਦਪੁਰ ਸਾਹਿਬ ਉਹਨਾਂ ਦਾ ਇੱਕ ਟਰੈਕ ਰਿਕਾਰਡ ਐ ਇਸ ਅਗਰੂਰ ਦੇ ਵਿੱਚ ਬੜੇ ਅੱਛੇ ਪ੍ਰੋਜੈਕਟਸ ਉਹਨਾਂ ਨੇ ਪ੍ਰੂਫ ਕਰਾਈ ਕੰਮ ਕੀਤਾ ਲਾਈਕਵਾਇਜ਼ ਰਾਜਾ ਬੜਿੰਗ ਜੀ ਉਹਨਾਂ ਨੂੰ ਲੁਧਿਆਣੇ ਦਿੱਤੀ ਕਿ ਜਮਵਾਰੀ ਸੋ ਆਈ ਐਮ ਕੁਆਇਟ ਸ਼ੋਰ ਕਿ ਕਾਂਗਰਸ ਇਸ ਮਲਟੀ ਕਾਰਨਰਡ ਕੰਟੈਸਟ ਵਿੱਚ ਅੱਛੀ ਪਰਫਾਰਮੈਂਸ ਦੇਗਾ ਮਤਲਬ ਤੁਸੀਂ ਗੋਲੀਆਂ ਦਾ ਬਲੂ ਰਹਾ ਬਦੰਦਾ ਜਿਹੜੀ ਹੈਗੀ ਪੋਸਟ ਪਾਈ ਗਈ ਹੈ ਕਿ ਹੁਣ ਮੈਂ ਰਾਹ ਬਬਲੂਗਾ ਉਹਦੇ ਬਾਰੇ ਕੀ ਕਹਿੰਦੇ ਆ ਮੈਂ ਆਪ ਖੁਦ ਤਾਂ ਨਹੀਂ ਦੇਖ ਸਕਿਆ ਪਰ ਕਿ ਮੈਨੂੰ ਵੀ ਤੁਹਾਡੇ ਵਾਂਗੂ ਪਤਾ ਲੱਗਿਆ ਮੈਨੂੰ ਲੱਗਦਾ ਹੋਵੇ ਕਿ ਜਦੋਂ ਮੈਂ ਉਧਰ ਨੋਂਦੇ ਘਰ ਗਿਆ ਸੀਗਾ ਕਿ 골ਡੀ ਬੇਸਿਕਲੀ ਇੱਕ इमोशनल ਵਿਅਕਤੀ ਹੈ ਇਸ ਤਰ੍ਹਾਂ ਦੀਆਂ ਪੋਸਟਾਂ ਕਈ ਵਾਰ ਉਹਨਾਂ ਦੇ ਪਹਿਲਾਂ ਵੀ ਪੇजेस ਉੱਤੇ ਸ਼ੇਅਰ ਹੋਈਆਂ ਹੋਣਗੀਆਂ ਬਾਕੀ ਮੈਂ ਉਹਨਾਂ ਦੇ ਨਾਲ ਇਨ ਟੱਚ ਛੇਗਾ ਵਾਂ ਮੈਂ ਦੇਖਦਾ ਕਿ ਮੈਂ ਇਸ ਮੀਟਿੰਗ ਤੋਂ ਬਾਅਦ ਵੀ ਅਗਰ ਉਹ ਘਰੇ ਅਵੇਲੇਬਲ ਹੋਏ ਤਾਂ ਮੈਂ ਉੱਥੇ ਜਾਣ ਦਾ ਪ੍ਰੋਗਰਾਮ ਲੁਕੀਆ ਕੋਈ ਸਵਿਚ ਆਫ ਆ ਰਿਹਾ ਤੇ ਧੂਰੀ ਦੇ ਇਸ ਪ੍ਰੋਗਰਾਮ 'ਚ ਵੀ ਹੋ ਗਿਆ ਰਹਾ ਜਾਂਦਾ ਇਸ ਪ੍ਰੋਗਰਾਮ ਇਹ ਪ੍ਰੋਗਰਾਮ ਤਾਂ ਸਾਡਾ ਕੱਲ ਹੀ ਕੁਦਰਤੀ ਸਡਨਲੀ ਬਣਿਆ ਔਰ ਜਿੱਦਾਂ ਤੁਸੀਂ ਕਿਹਾ ਕਿ ਫੋਨ ਉਹਨਾਂ ਦਾ ਵੀ ਮੈਨੂੰ ਵੀ ਕੱਲ ਦਾ ਫੋਨ ਉਹਨਾਂ ਦਾ ਮਿਲ ਨਹੀਂ ਰ ਹੁਣ ਕਿਹੜੇ ਕਾਰਨਾ ਕਰਕੇ ਕੇਰੀ ਬੰਦਾ ਅਨਵਿਲ ਹੁੰਦਾ ਕੋਈ ਘਰੇਲੂ ਹਾਲਾਤ ਹੁੰਦੇ ਜੇ ਕੋਈ ਗੱਲ ਇਸ ਤਰ੍ਹਾਂ ਦੀ ਨੈਗੇਟਿਵ ਪੋਜ਼ਿਟਿਵ ਉਹ ਤੁਹਾਨੂੰ ਪਤਾ ਲੱਗ ਹੀ ਜਾਣੀ ਹੈ ਆ ਆਮ ਆਦਮੀ ਪਾਰਟੀ ਚ ਕਿੰਨਾ ਕਿਤੇ ਸ਼ਾਮਲ ਹੋ ਰਹੇ ਦੇਖੋ ਦੇਖੋ 골ਡੀ ਨੂੰ ਕਾਂਗਰਸ ਨੇ ਬੜੇ ਸਮੇਂ ਸੇ ਐਮ ਐਲ ਏ ਬਣਾ ਕੇ ਉਤਾਰਿਆ ਵਾ ਹੀ ਹੈਜ਼ ਬੀਨ ਰਿਵਾਰਡਡ ਵੈਰੀ ਐਡਕੁਐਟਲੀ ਫਾਰ ਹਜ਼ ਬਾਏ ਦ ਕਾਂਗਰਸ ਪਾਰਟੀ ਔਰ ਉਹ ਉਹਨਾਂ ਦਾ ਪਿਛਲਾ ਟਰੈਕ ਰਿਕਾਰਡ ਵੀ ਬੜਾ ਪ੍ਰੋ ਕਾਂਗਰਸ ਤੇ ਕਾਂਗਰਸ ਪ੍ਰਤੀ ਵਫਾਦਾਰੀ ਦਾ ਰਿਹਾ ਵਾ ਮੇਰਾ ਨਹੀਂ ਖਿਆਲ ਕਿ ਇਸ ਤਰ੍ਹਾਂ ਦੀ ਗਲਤੀ ਕਰਨਗੇ ਇਟ ਵਿਲ ਬੀ ਅ ਬਲੰਡਰ ਮੇਰਾ ਨਹੀਂ ਖਿਆਲ ਕਰਨਗੇ ਮੈਂ ਹਲੇ ਮੇਰਾ ਉਹਨਾਂ ਨਾਲ ਸੰਪਰਕ ਨਹੀਂ ਹੋ ਸਕਿਆ ਸੁਹਿਰ ਦਾ ਅਜਦਾ ਤਾਂ ਮੇਰਾ ਜੇ ਅਗਰ ਇਸ ਤਰ੍ਹਾਂ ਦੀ ਕੋਈ ਗਲਤੀ ਕਰਨਗੇ ਤਾਂ ਇਹ ਬੜਾ ਇੱਕ ਵੱਡਾ ਪੋਲੀਟੀਕਲ ਬਲੰਡਰ ਹੋ ਜਾਵੇ ਲੱਗਦਾ ਵੀ ਜੇ ਜਾਣਦੇਗਾ ਤਾਂ ਵੱਡਾ ਝਟਕਾ ਲੱਗੂਗਾ ਕਾਂਗਰਸ ਇਹ ਤਾਂ ਹੁਣ ਜਦੋਂ ਜਾਣਗੇ ਫੇਰੀ ਦੱਸੂਗਾ ਇੱਕ ਤਾਂ ਮੈਂ ਹੋਰ ਦੱਸਣਾ ਚਾਹੁੰਦਾ ਮੇਰੀ ਗੱਲ ਧਿਆਨ ਨਾਲ ਸੁਣੋ ਵਿਅਕਤੀ ਕੋਈ ਵਿਸ਼ੇਸ਼ ਨਹੀਂ ਐ ਸਿਸਟਮ ਦੇ ਵਿੱਚ ਗਲਤਫਹਿਮੀ ਹੁੰਦੀ ਮੈਨੂੰ ਵੀ ਆਪਣੇ ਆਪ ਬਾਰੇ ਗਲਤਫਹਿਮੀ ਹੋ ਸਕਦੀ ਐ ਤੁਸੀਂ ਦੇਖਿਆ ਕਿੰਨੀਆਂ ਡਿਫੈਕਸ਼ਨਸ ਹੋਈਆਂ ਨੇ ਪੱਤਾ ਵੀ ਨਹੀਂ ਲਿਆ ਪਿਛਲੇ ਦਿਨਾਂ ਦੇ ਵਿੱਚ ਔਰ ਸਾਰੇ ਜਿਆਦਾ ਇੱਕ ਵਿਅਕਤੀ ਭਾਜਪਾ ਵੱਲ ਨੂੰ ਜਾਂ ਤੇ ਭਾਜਪਾ ਅੱਜ ਵੀ ਕਿਸੇ ਇੱਕ ਪਾਰਲੀਮੈਂਟ ਸੀਟ ਨੂੰ ਵਿਨਿੰਗ ਕੈਪੈਸਿਟੀ ਵਿੱਚ ਹੈ ਨਹੀਂ ਕਿ ਤੇ ਵਾਟ ਇਜ਼ ਦ ਡਿਫਰੈਂਸ ਹੈ ਤੇ ਤੁਸੀਂ ਇੱਡੇ ਵੱਡੇ ਬੰਦੇ ਲਿਆ ਕਾਦਰੇ ਰਹੇ ਹੋ ਜੇ ਤੁਸੀਂ ਇੱਕ ਪਾਰਲੀਮੈਂਟ ਸੀਟ ਵੀ ਨਹੀਂ ਜਿੱਤਣ ਦੀ ਕੈਪੈਸਿਟੀ ਰੱਖਦੇ ਮੇਰਾ ਮੰਨਣਾ ਕਿ ਡਿਫੈਕਸ਼ਨ ਵਿਦਆਊਟ ਅ ਕੌਜ਼ ਜਿਹੜੀ ਹੈ ਉਹ ਬੜੀ ਇੱਕ ਮਾੜਾ ਪ੍ਰੈਸੀਡੈਂਟ ਸੈੱਟ ਕਰਦੀ ਅੱਜ ਵਕੀਲ ਸਾਹਿਬ ਨੇ ਬੋਲਦੇ ਇਥੇ ਕਿਹਾ ਕੌਸ਼ਲ ਸਾਹਿਬ ਖੜੇ ਨੇ ਇਹਨਾਂ ਨੇ ਕਿਹਾ ਕਿ ਲੋਕਾਂ ਨੂੰ ਇੰਟਰਸਟ ਹੀ ਉੱਡ ਗਿਆ ਵਾ ਡੈਮੋਕ੍ਰੇਸੀ ਚ ਆ ਜਿਹੜੇ ਪਹਿਲੇ ਦੋ ਫੇਸਾਂ ਵਿੱਚ ਇਸ ਸਿਸਟਮ ਦੇ ਵਿੱਚ ਯਕੀਨ ਹੋ ਰਿਹਾ ਪੋਲਿਟਿਕਲ ਲੀਡਰਾਂ ਦੇ ਯਕੀਨ ਹੋ ਰਿਹਾ ਕਿ ਪਤਾ ਨਹੀਂ ਰਾਤ ਨੂੰ ਸੌਂਦੇ ਕਿੱਥੇ ਨੇ ਤੇ ਸਵੇਰੇ ਉੱਠਦੇ ਕਿੱਥੇ ਨੇ ਔਰ ਭਗਵੰਤ ਮਾਨ ਨੇ ਸਭ ਤੋਂ ਜ਼ਿਆਦਾ ਡਿਫੈਕਸ਼ਨਸ ਪ੍ਰੋਮੋਟ ਕੇਜਰੀਵਾੜ ਉਹਨਾਂ ਨੇ ਕੀਤੇ ਜਿਹੜੇ ਕਹਿੰਦੇ ਸੀ ਅਸੀਂ ਇੱਕ ਸਾਫ਼ ਸੁਥਰੀ ਤੇ ਕਦਰਾਂ ਕੀਮਤਾਂ ਵਾਲੀ ਰਾਜਨੀਤੀ ਕਰਾਂਗੇ ਇਹ ਇਹ ਰੋਜ਼ ਸਾਡੀ ਪੋਚਿੰਗ ਕਰ ਰਹੇ ਨੇ ਇਹਨਾਂ ਦੇ ਆ ਪਾਰਲੀਮੈਂਟ ਵਿੱਚ ਤਿੰਨ तितਲੀਆਂ ਨੇ ਹੁਣ ਜਿਹੜੀ ਜਲੰਧਰ ਵਾਲਾ ਰਿੰਕੂ ਪਹਿਲਾਂ ਪੱਟ ਕੇ ਲੈ ਕੇ ਆਇਆ ਸੀ ਕਾਂਗਰਸ ਤੋਂ ਉਹ ਤਾਂ ਚਲੇਗਾ ਕਮਲ ਤੇ ਖੋਲ ਤੇ ਅਕਾਲੀਆਂ ਦੀ तितਲੀ ਲੈਣ ਦੀ ਦੋ ਕਾਂਗਰਸ ਦੇ तितਲੀਆਂ ਲਿਆ ਆਇਆ ਹੈ ਜਿਹੜੀ ਪਾਰਟੀ ਕੋ 13 ਬੰਦੇ ਹਨੀ ਆਪਣੀ ਪਾਰਟੀ ਦੇ ਤਿਆਰ ਕਰਨ ਵਾਸਤੇ 2014 ਤੋਂ ਚੱਲੀ ਪਾਰਟੀ 10 ਸਾਲਸ ਜਿਹੜੇ ਆਦਮੀ ਜਿਹੜੇ ਵਿਅਕਤੀਆਂ ਕੋ ਪਾਰਲੀਮੈਂਟ ਦੇ 13 ਬੰਦੇ ਨਹੀਂ ਗਏ ਵੋਟ ਐਲਸ ਟੀ ਯੂ ਐਕਸਪੈਕਟ ਫਰਮ ਸੱਚ ਅ ਪਾਰਟੀ ਹਾਊ ਕੈਨ ਦੇ ਵਿਨ 13 ਸੀਟਸ ਇਫ ਦੇ ਡੂ ਨੋਟ ਹੈਵ 13 ਯੂ ਨੋ ਕੈਪेबल ਕੈਂਡੀਡੇਟਸ ਗੱਲ ਨਿਕਲ ਗਿਆ ਜੀ ਇਹ ਕਹਿੰਦੇ ਇਹ ਸਮਝੌਤਾ ਹੋਇਆ ਵੀ ਤ੍ਰਿਵੀਰ ਗੋਲਡੀ ਕਿ ਤੁਮ ਹੀ ਤੇ ਨੂੰ ਲਿਤਾਉਂਗੇ ਤੇ ਬੰਦਾਲਾ ਤੋਂ ਫਿਰ ਅੱਗੇ ਜਿੰਮ ਨਿਕਾਉਣਾ ਦਿਉਣਾ ਮੈਂ ਹਲੇ ਇਸ ਤੇ ਕੋਈ ਟਿੱਪਣੀ ਨਹੀਂ ਕਰਦਾ ਜਦ ਤੱਕ ਮੇਰੇ ਕੋਲ ਕੋਈ ਪ੍ਰੋਪਰ ਥੋਸ ਇਨਪੁਟ ਨਹੀਂ ਆਉਂਦੇ ਜਦੋਂ ਆਵੇ ਕਿ ਤੁਹਾਨੂੰ ਪ੍ਰੋਪਰ ਬੰਦਾ ਜੋ ਸਹੀ ਰਿਐਕਸ਼ਨ ਹੋਗਾ ਮੈਂ ਦਊਗਾ ਠੀਕ ਹੈ ਤਾਂ ਬਾਜੋ ਏਵੀ ਕਿਆਂ ਅਸਲ ਲਗਾਏ ਜਾ ਰਹੇ ਹਨ ਕਿ ਦਲਬੀਰ ਸਿੰਘ ਗੋਲਡੀ ਅੱਜ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋ ਸਕਦੇ ਨੇ ਉੱਥੇ ਹੀ ਭਾਰਤੀ ਜਨਤਾ ਪਾਰਟੀ ਨੇ ਸੰਗਰੂਰ ਤੋਂ ਅਜੇ ਤੱਕ ਕੋਈ ਵੀ ਆਪਣਾ ਉਮੀਦਵਾਰ ਨਹੀਂ ਐਲਾਨਿਆ ਇਸ ਲਈ ਕਿਹਾ ਜਾ ਰਿਹਾ ਹੈ ਕਿ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋਣ ਤੋਂ ਬਾਅਦ ਪਾਰਟੀ ਉਹਨਾਂ ਨੂੰ ਸੰਗਰੂਰ ਤੋਂ ਆਪਣਾ ਉਮੀਦਵਾਰ ਐਲਾਨ ਸਕਦੀ ਹੈ ਸੂਤਰਾਂ ਦੇ ਹਵਾਲੇ ਤੋਂ ਫਿਲਹਾਲ ਇਹੀ ਕਿਆਸ ਲਗਾਏ ਜਾ ਰਹੇ ਨੇ ਬਾਕੀ ਆਉਣ ਵਾਲਾ ਸਮਾਂ ਹੀ ਦੱਸੇਗਾ ਕੀ ਕੇਡਾ ਲੀਡਰ ਕਿੱਧਰ ਨੂੰ ਜਾ ਰਿਹਾ ਖੱਕੀ ਕੀ ਟੀਵੀ ਪੰਜਾਬੀ ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ